ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ ਜੀ। ਪੇਮੈਂਟ ਆਨਲਾਈਨ ਹੋਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਊਗੀ। ਤੇ ਜਿਹੜਾ ਵੀ ਸੂਟ ਪਸੰਦ ਆਊਗਾ, ਇਸ ਨੰਬਰ ਤੇ ਤੁਸੀਂ WhatsApp ਕਰਕੇ ਸਕਰੀਨਸ਼ਾਟ ਸਾਨੂੰ ਭੇਜ ਦੇਣਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ ਤੇ ਤੁਸੀਂ ਉਹਦੇ ਤੇ ਆਪਦੀ ਆਨਲਾਈਨ ਪੇਮੈਂਟ ਪਾ ਦੇਣੀ ਹੈ ਤੇ ਐਡਰੈਸ ਭੇਜ ਦੇਣਾ, ਸੂਟ ਤੁਹਾਡੇ ਘਰ ਪਹੁੰਚੂਗਾ। ਸ਼ਿਪਿੰਗ ਫ੍ਰੀ ਹੋਊਗੀ। ਤੇ ਲਓ ਜੀ, ਆਪਾਂ ਅੱਜ ਜਿਹੜੇ ਸੂਟ ਲੈ ਕੇ ਆਏ ਹਾਂ, ਹੁਣ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਡਿਸਕਾਊਂਟ ਚੱਲ ਰਿਹਾ ਤੇ ਆਪਾਂ ਵੀ ਵੱਡਾ ਵੱਡਾ ਡਿਸਕਾਊਂਟ ਦੇ ਰਹੇ ਹਾਂ ਜੀ। ਫਿਰ ਆਪਾਂ ਬਹੁਤ ਹੀ ਖੂਬਸੂਰਤ ਸੂਟ, ਵਰਕ ਵਾਲੇ ਜ਼ਿਆਦਾ ਸੂਟ ਰਹਿਣਗੇ, ਉਹ ਤੁਹਾਨੂੰ ਡਿਸਕਾਊਂਟ ਤੇ ਦੇਵਾਂਗੇ। ਲਓ ਜੀ, ਪਹਿਲਾ ਸੂਟ ਮੈਂ ਦਿਖਾਉਣੀ ਹੈ ਤੁਹਾਨੂੰ, ਕਰੇਪ ਦੇ ਵਿੱਚ ਹੈ। ਇਹਦੇ ਵਿੱਚ ਨਾ ਜਿਹੜੀ ਸਲਵਾਰ ਹੈਗੀ ਹੈ, ਉਹਦੇ ਤੇ ਵਰਕ ਹੋਇਆ ਹੋਇਆ। ਕਰੇਪ ਦੀ ਸਲਵਾਰ ਰਹੂਗੀ, ਬੇਬੀ ਪਿੰਕ ਕਲਰ ਹੋਊਗਾ। ਸਲਵਾਰ ਦੇ ਉੱਪਰ ਤੁਹਾਨੂੰ ਦੇਖੋ ਵਰਕ ਮਿਲੂਗਾ, ਕਾਫੀ ਜ਼ਿਆਦਾ ਵਰਕ ਹੈ ਸਲਵਾਰ ਤੇ। ਠੀਕ ਹੈ ਜੀ, ਦੋਨੋਂ ਆਹ ਮੂਹਰੀਆਂ ਹੋ ਗਈਆਂ ਤੇ ਕਾਫੀ ਤੁਹਾਨੂੰ ਵਰਕ ਮਿਲ ਜੂਗਾ ਇਹਦੇ ਤੇ। ਤੇ ਨਾਲ ਇਹਦੇ ਤੁਹਾਨੂੰ ਮਿਲੂਗੀ ਇਹ। ਤੇ ਲਓ ਜੀ, ਇਹਦੇ ਨਾਲ ਇਹ ਵਾਲੀ ਸ਼ਰਟ ਰਹੂਗੀ। ਆ ਲਓ, ਕਾਫੀ ਪਿਆਰਾ ਲੱਗਦਾ ਸੂਟ ਇਹ। ਟਾਈ ਐਂਡ ਡਾਈ ਦੇ ਵਿੱਚ ਨੈਚੁਰਲ ਕਰੇਪ ਦੀ ਸ਼ਰਟ ਰਹੂਗੀ ਔਰ ਟਾਈ ਐਂਡ ਡਾਈ ਦੇ ਵਿੱਚ ਹੀ ਤੁਹਾਨੂੰ ਸ਼ਰਟ ਮਿਲੂਗਾ। ਹਾਂ, ਸੌਰੀ, ਟਾਈ ਐਂਡ ਡਾਈ ਦੇ ਵਿੱਚ ਸ਼ਰਟ ਮਿਲੂਗਾ ਔਰ ਵਰਕ ਵਾਲੀ ਸਲਵਾਰ ਮਿਲੂਗੀ। ਕਨਫਿਊਜ਼ ਹੋ ਗਈ ਮੈਂ ਬਹੁਤ ਜ਼ਿਆਦਾ। ਤੇ ਲਓ, ਠੀਕ ਹੈ ਜੀ, ਇਹ ਵਾਲੇ ਇਹਦੇ ਚ ਤਿੰਨ ਕਲਰ ਪਾਏ ਹੋਏ ਨੇ। ਬੇਸ ਕਲਰ ਹੈਗਾ ਬੇਬੀ ਪਿੰਕ ਆ, ਔਰੇਂਜ ਕਲਰ ਪਾਇਆ ਹੋਇਆ, ਗ੍ਰੀਨ ਕਲਰ ਹੈ ਔਰ ਮਜੰਟਾ ਕਲਰ ਜਿਹੜਾ ਬੂਟੀ ਨਾਲ ਦਾ। ਠੀਕ ਹੈ ਜੀ, ਇਹ ਹੈਗੀ ਹੈ ਤੁਹਾਡੀ ਸ਼ਰਟ। ਲਓ ਜੀ, ਠੀਕ ਹੈ। ਤੇ ਜਿਹੜੀ ਹੈਗੀ ਸਲਵਾਰ, ਉਹਦੇ ਤੇ ਵਰਕ ਹੋਇਆ ਹੋਇਆ। 1850 ਦੇ ਵਿੱਚ ਸੂਟ ਮਿਲੂਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਨੈਕਸਟ ਦੇਖ ਲਓ, ਲਗਭਗ ਸੇਮ ਹੀ ਕਲਰ ਹੈਗਾ। ਸੂਟ ਦਾ ਕਲਰ ਤਾਂ ਲਗਭਗ ਸੇਮ ਹੀ ਹੈ, ਮਾੜਾ ਮੋਟਾ ਭਾਵੇਂ ਡਿਫਰੈਂਸ ਹੋਵੇ। ਤੇ ਇਹ ਹੈਗੀ ਹੈ ਸਲਵਾਰ, ਕਾਫੀ ਵਰਕ ਹੋਇਆ ਜੀ, ਪੂਰਾ ਸਲਵਾਰ ਤੇ ਵਰਕ ਦਿਖੂਗਾ ਤੁਹਾਡੇ ਫਰੰਟ ਤੇ। ਠੀਕ ਹੈ ਜੀ, 2.5-2.5 ਮੀਟਰ ਦੇ ਪੀਸ ਰਹਿਣਗੇ। ਤੇ ਇਹ ਹੈਗਾ ਇਹਦੇ ਨਾਲ ਸ਼ਰਟ। ਲਓ ਜੀ, ਇਹ ਹੈਗੀ ਹੈ ਇਹਦੇ ਨਾਲ ਸ਼ਰਟ। ਸ਼ਰਟਾਂ ਲਗਭਗ ਸੇਮ ਹੀ ਨੇ ਜੀ ਦੋਨੇ, ਕੋਈ ਬਾਹਲਾ ਫਰਕ ਹੈ ਨਹੀਂਗਾ ਦੋਨਾਂ 'ਚ। ਲਓ, ਇਹ ਸ਼ਰਟ ਹੈਗੀ ਹੈ ਟਾਈ ਐਂਡ ਡਾਈ ਦੇ ਵਿੱਚ ਤੇ ਉਹ ਹੈਗੀ ਹੈ ਜੀ, ਤੁਹਾਨੂੰ ਸਲਵਾਰ ਮਿਲ ਜੂਗੀ ਵਰਕ ਦੇ ਵਿੱਚ ਤੇ ਪ੍ਰਾਈਸ ਇਹਦੀ ਰਹੂਗੀ 1850 ਰੁਪਏ। 1850 ਚ ਇਹ ਸੂਟ ਦੋ ਹੈਗੇ ਆਪਣੇ ਕੋਲੇ। ਤੇ ਨੈਕਸਟ ਹੈਗਾ, ਇਹਦੇ ਤੇ ਕਾਫੀ ਜ਼ਿਆਦਾ ਡਿਸਕਾਊਂਟ ਮਿਲ ਰਿਹਾ ਤੁਹਾਨੂੰ। 1950 ਦਾ ਸੂਟ ਸੀ, ਜਿਹਦੇ ਤੇ ਅੱਜ ਤੁਹਾਨੂੰ ਕਾਫੀ ਡਿਸਕਾਊਂਟ ਮਿਲ ਰਿਹਾ। ਅੱਜ ਇਹ ਸੂਟ ਤੁਹਾਨੂੰ 1650 ਦੇ ਵਿੱਚ ਮਿਲ ਰਿਹਾ। ਲਾਈਨਾਂ ਵਾਲੀ ਮਸਲੀਨ ਹੈ ਜੀ, ਲਾਈਨਿੰਗ ਮਸਲੀਨ, ਬਹੁਤ ਸੋਹਣਾ ਕੱਪੜਾ ਹੈਗਾ। ਸਿੰਗਲ ਪੀਸ ਹੈ ਆਪਣੇ ਕੋਲੇ, ਬਲੂ ਜਿਹਾ ਕਲਰ ਹੈਗਾ, ਪਾਊਡਰ ਬਲੂ ਜਿਹਾ, ਬਹੁਤ ਪਿਆਰਾ ਸੂਟ ਹੈ। ਫਰੰਟ ਦੇ ਉੱਪਰ ਇੱਕ ਫਲਾਵਰ ਹੈ ਪ੍ਰਿੰਟ ਦਾ। ਮੈਂ ਤੁਹਾਨੂੰ ਨੇੜੇ ਕਰਕੇ ਸਟੱਫ ਦਿਖਾ ਦਿੰਨੀ ਆ। ਆ ਲਓ ਬੇਬੀ ਦਿਖਾਈ। ਆ ਲਓ ਜੀ, ਬਹੁਤ ਪਿਆਰਾ ਸਟੱਫ ਹੈਗਾ। ਤੇ ਇਹ ਹੈਗੀ ਇਹਦੀ ਬਾਜੂ, ਠੀਕ ਹੈ। ਇਸ ਤਰ੍ਹਾਂ ਦਾ ਬਣਨਾ ਤੁਹਾਡਾ, ਜਦੋਂ ਲਾਈਨਿੰਗ ਲੱਗੀ ਨਾ, ਆਹ ਵਾਲਾ ਕਲਰ ਹੀ ਆਉਣਾ ਹੈ, ਕਿਉਂਕਿ ਇਹ ਨੀਚੇ ਇਸ ਤਰ੍ਹਾਂ ਦੀ ਲਾਈਨਿੰਗ ਲੱਗਣੀ ਹੈ, ਪਤਲਾ ਹੋ ਕੇ ਥੋੜਾ ਜਿਹਾ ਲਾਈਟ ਲੱਗਣ ਲੱਗ ਜਾਂਦਾ। 5 ਮੀਟਰ ਦਾ ਰਨਿੰਗ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ ਇਹ। ਇਹਦੇ ਨਾਲ ਮਿਲੂ ਦੁਪੱਟਾ ਔਰ ਦੁਪੱਟਾ ਵੀ ਲਾਈਨਿੰਗ ਮਸਲੀਨ ਦੇ ਵਿੱਚ ਹੀ ਹੋਊਗਾ ਔਰ ਵੱਡਾ ਸਾਰਾ ਦੁਪੱਟਾ 2.5 ਮੀਟਰ ਦਾ। ਬਹੁਤ ਖੂਬਸੂਰਤ ਸੂਟ ਹੈ ਜੀ ਇਹ।
ਇਹ ਲਓ, ਸਾਰੇ ਸ਼ਰਟ, ਹਾਂ, ਦੁਪੱਟੇ ਦੇ ਉੱਪਰ ਬਹੁਤ ਸੋਹਣਾ ਪ੍ਰਿੰਟ ਹੈਗਾ। ਠੀਕ ਹੈ, ਔਰ ਦੁਪੱਟੇ ਦੀ ਲੰਬਾਈ ਬਹੁਤ ਹੈਗੀ ਹੈ, ਲੰਬਾਈ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਤੇ ਅੱਜ ਇਹਦੇ ਤੇ ਵੀ ਕਾਫੀ ਜ਼ਿਆਦਾ ਡਿਸਕਾਊਂਟ ਦੇ ਰਹੇ ਹਾਂ ਤੁਹਾਨੂੰ, 1650 ਦੇ ਵਿੱਚ ਆ ਰਿਹਾ, ਇਕੱਲਾ ਹੀ ਪੀਸ ਹੈਗਾ ਜੀ ਇਹ। ਅੱਜ ਜ਼ਿਆਦਾਤਰ ਇਕੱਲੇ ਇਕੱਲੇ ਪੀਸ ਹੈ, ਕੋਈ ਕੋਈ ਹੈ ਜਿਹੜੇ ਦੋ ਪੀਸ ਹੋਣ ਸਾਡੇ ਕੋਲੇ। ਲਓ ਜੀ, ਬਲੈਕ ਕਲਰ ਦੇ ਵਿੱਚ ਹੈ, ਕਾਟਨ ਦੇ ਵਿੱਚ ਰਹੂਗਾ, ਬਿਲਕੁਲ ਕਾਟਨ, ਬਲੈਕ ਕਲਰ ਦੇ ਵਿੱਚ ਹੋਊਗਾ ਤੇ 21 ਘੇਰੇ ਦਾ ਸੂਟ ਹੋਊਗਾ ਜੀ ਇਹ। ਤੁਸੀਂ 21.5, 22 ਤੱਕ ਲਿਜਾ ਸਕਦੇ ਹੋ ਇਹਨੂੰ। ਠੀਕ ਹੈ, ਵਰਕ ਦੇਖ ਲਓ ਇਹਦਾ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਵਰਕ। ਉਸੇ ਤਰ੍ਹਾਂ ਹੀ ਤੁਹਾਨੂੰ ਇਹ ਬਾਜੂ ਤੇ ਵਰਕ ਮਿਲੂਗਾ, ਸਲਵਾਰ ਵਰਕ, ਬਾਜੂ ਵਰਕ ਐਂਡ ਘੇਰਾ ਵਰਕ, ਔਰ ਨੈਕ ਦੇ ਉੱਪਰ ਥੋੜਾ ਜਿਹਾ ਵਰਕ ਹੋਇਆ ਹੋਇਆ ਇਹ ਵਾਲਾ। ਲੈਂਥ ਬਹੁਤ ਹੈਗੀ ਹੈ ਜੀ, ਘੱਟ ਵੱਧ ਜਿੰਨੀ ਮਰਜ਼ੀ ਰੱਖ ਲਓ, ਇਹਦਾ ਕੋਈ ਬਾਹਲਾ ਚੱਕਰ ਨਹੀਂ ਹੈਗਾ ਸੂਟ ਦਾ। ਤੇ ਨੈਕਸਟ ਹੈ ਦੁਪੱਟਾ। ਦੁਪੱਟਾ ਮਿਲੂਗਾ ਜੀ ਚਾਈਨਾ ਕੋਟਾ ਤੇ ਫੋਰ ਸਾਈਡ ਲੇਸ ਮਿਲੂਗੀ। ਦੁਪੱਟਾ ਬਹੁਤ ਗ੍ਰੇਸਫੁਲ ਹੈਗਾ, 2.5 ਮੀਟਰ ਦਾ ਦੁਪੱਟਾ ਹੋਊਗਾ ਚਾਈਨਾ ਕੋਟੇ ਦਾ, ਔਰ ਬਲੈਕ ਕਲਰ ਦੀ ਇਹਦੇ ਤੇ ਤੁਹਾਨੂੰ ਲੇਸ ਮਿਲੂਗੀ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈਗਾ ਇਹ। ਤੇ ਇਹਦੀ ਪ੍ਰਾਈਸ ਪਹਿਲਾਂ 1750 ਸੀ, ਅੱਜ ਇਹ 1650 ਚ ਮਿਲੂਗਾ। ਇਸ ਤੋਂ ਘੱਟ ਹੋ ਨਹੀਂ ਸਕਦਾ ਕਿਉਂਕਿ ਪਹਿਲਾਂ ਹੀ ਬਹੁਤ ਹੀ ਘੱਟ ਰੇਟ ਦਾ ਸੂਟ ਹੈ ਜੀ। ਤੇ ਨੈਕਸਟ ਆਪਣੇ ਕੋਲੇ ਸਿਰਫ ਦੋ ਪੀਸ ਬਚੇ ਨੇ ਇਹ ਵਾਲੇ। ਇਹ 'ਚ ਆਪਣੇ ਕੋਲੇ ਕਈ ਪੀਸ ਸੀਗੇ ਔਰ ਸਾਡੇ ਕੋਲ ਵਾਈਟ ਵੀ ਦੋ ਪੀਸ ਸੀਗੇ, ਇੱਕੋ ਹੀ ਰਹਿ ਗਿਆ ਹੁਣ, ਸਿੰਗਲ ਪੀਸ ਹੈ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਮਲ ਕਾਟਨ, ਜਿਹੜਾ ਅੱਜ ਕੱਲ ਮਲ ਚੰਦੇਰੀ ਕਹਿੰਦੇ ਨੇ ਜਿਹਨੂੰ, ਮਲ ਚੰਦੇਰੀ ਦੇ ਉੱਪਰ ਬਣਿਆ ਹੋਇਆ ਸੂਟ ਹੈ ਜੀ ਇਹ। ਅੱਜ ਕੱਲ ਕਾਫੀ ਚੱਲਿਆ ਇਹ ਕੱਪੜਾ ਮਲ ਚੰਦੇਰੀ। ਆ ਲਓ, ਇਹ ਹੈਗਾ ਮਲ ਚੰਦੇਰੀ ਤੇ ਬਣਿਆ ਹੋਇਆ, ਸਾਰੇ ਫਰੰਟ ਦੇ ਉੱਪਰ ਇਦਾਂ ਵਰਕ ਮਿਲੂਗਾ, ਥ੍ਰੈਡ ਵਰਕ। ਠੀਕ ਹੈ ਜੀ, ਇਹ ਲਾਈਨਿੰਗ ਲਾ ਕੇ ਬਣਦੇ ਨੇ ਜੀ ਸੂਟ, ਪਰ ਸੂਟ ਬਹੁਤ ਖੂਬਸੂਰਤ ਬਣਦੇ ਨੇ। ਇਹ ਲੇਸ ਲੱਗੀ ਹੋਈ ਆ, ਸੇਮ ਹੀ ਲੇਸ ਤੁਹਾਨੂੰ ਬਾਜੂ ਤੇ ਮਿਲੂਗੀ, ਵਰਕ ਨਹੀਂ ਮਿਲੂਗਾ, ਬਾਜੂ ਤੇ ਲੇਸ ਮਿਲੂਗੀ, ਫਰੰਟ ਤੇ ਸਾਰੇ ਤੁਹਾਨੂੰ ਵਰਕ ਮਿਲੂਗਾ। ਤੇ ਨਾਲ ਮਿਲੂਗੀ ਮਸਲੀਨ ਦੀ ਲਸ਼ ਲਸ਼ ਕਰਦੀ ਸਲਵਾਰ। ਲਓ, ਸੱਚੋਂ ਹੀ ਲਸ਼ ਲਸ਼ ਕਰਦੀ ਹੈ ਜੀ ਇਹ। ਆ ਲਓ, ਬਹੁਤ ਪਿਆਰਾ ਜਿਹਾ ਵਰਕ ਹੈ ਸਲਵਾਰ ਦੇ ਉੱਪਰ ਔਰ ਇਹ ਪਾਇਆ ਬਹੁਤ ਖੂਬਸੂਰਤ ਲੱਗਦਾ ਇਹ ਸੂਟ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਇਹ ਹੈਗਾ ਜੀ ਨਾਲ ਮਲ ਚੰਦੇਰੀ ਦਾ ਹੀ ਦੁਪੱਟਾ। ਆ ਲਓ, ਲੰਬਾ ਚੌੜਾ ਦੁਪੱਟਾ, ਖੂਬਸੂਰਤ ਜਿਹਾ ਦੁਪੱਟਾ, ਘੀਆ ਕਲਰ ਜਿਹਾ ਹੈਗਾ ਸੂਟ ਦਾ। ਬਹੁਤ ਸੋਹਣਾ ਲੱਗਦਾ ਸੂਟ, ਬਹੁਤ ਪਿਆਰਾ ਲੱਗਦਾ। ਫੋਰ ਸਾਈਡ ਲੇਸ ਵੀ ਲੱਗੀ ਹੋਈ ਹੈ। ਇਹ ਸੂਟ ਵੀ ਤੁਹਾਨੂੰ 1650 ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਫ੍ਰੀ, ਡਿਸਕਾਊਂਟ ਦੇ ਸੂਟ ਨੇ ਜੀ ਸਾਰੇ। ਇਹ ਵਾਈਟ ਕਲਰ ਦੇ ਵਿੱਚ ਔਰ ਸੇਮ ਹੀ ਹੈ ਜੋ ਤੁਸੀਂ ਪਹਿਲਾਂ ਦੇਖ ਲਿਆ ਨਾ, ਇਹ ਵੀ ਉਦਾਂ ਹੀ ਮਲ ਕਾਟਨ ਦੇ ਵਿੱਚ, ਜਾਂ ਮਲ ਚੰਦੇਰੀ ਵੀ ਕਹਿ ਦਿੰਦੇ ਆ, ਮਲ ਕਾਟਨ ਵੀ ਕਹਿ ਦਿੰਦੇ ਆ ਇਹਨੂੰ, ਉਦਾਂ ਹੀ ਸੂਟ ਹੈਗਾ ਇਹ। ਤੇ ਇਹਦੀ ਇਹ ਹੈਗੀ ਹੈ ਸਲਵਾਰ। ਸਲਵਾਰ ਵੀ ਥੋੜੀ ਜਿਹੀ ਥਿੱਕ ਮਸਲੀਨ ਹੁੰਦੀ ਹੈ ਜਿਹੜੀ, ਜ਼ਬਰਦਸਤ ਜੀ ਮਸਲੀਨ, ਉਹ ਵਾਲੀ ਹੈ, ਸ਼ਾਈਨ ਕਰਦੀ ਹੈ। ਠੀਕ ਹੈ ਜੀ। ਤੇ ਸਲਵਾਰ ਮੈਨੂੰ ਐਂ ਲੱਗਦਾ ਜਿਵੇਂ ਇਹਦਾ ਕੱਪੜਾ ਵਾਹਵਾ ਹੀ ਹੁੰਦਾ। ਮੈਂ ਦੱਸ ਦਿੰਨੀ ਹਾਂ, ਖੋਲ ਕੇ ਦਿਖਾ ਦਿੰਨੀ ਹਾਂ।
ਤੈਨੂੰ
ਇਹ ਤਾਂ ਜੀ ਮੈਨੂੰ ਖਾਸਾ ਹੀ ਲੱਗੀ ਜਾਂਦਾ।
ਮੈਨੂੰ ਤਾਂ ਬਾਹਲਾ ਲਾਈਨਿੰਗ ਵਿੱਚ ਹੀ ਹੈ, ਹਾਂ।
ਮੈਨੂੰ ਲੱਗਦਾ ਲਾਈਨਿੰਗ ਵਿੱਚ ਹੀ ਹੈ। ਹਾਂ, 5 ਮੀਟਰ ਹੈ ਜੀ।
ਹਾਂ।
ਇਹ 5 ਮੀਟਰ ਕੱਪੜਾ ਹੈਗਾ। ਮੈਂ ਦੂਜਾ ਵੀ ਚੈੱਕ ਕਰ ਲੈਣੀ ਹੈ ਜਿਹੜਾ ਆਪਾਂ ਪਹਿਲਾਂ ਦਿੱਤਾ ਤੁਹਾਨੂੰ।
ਢਾਈ ਹੋਊਗੀ ਲਾਈਨਿੰਗ।
ਢਾਈ ਦੀ ਲਾਈਨਿੰਗ ਹੈ, ਲਾਈਨਿੰਗ ਲੈਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਲਾਈਨਿੰਗ ਇਹਦੇ ਵਿੱਚੋਂ ਹੀ ਨਿਕਲੂਗੀ। ਇਹ ਨਹੀਂ ਲੱਗਦਾ।
ਹੈਂ?
ਨਹੀਂ, ਇਹ ਨਹੀਂ ਹੈਗਾ।
ਇਹਦੇ ਚ ਨਹੀਂ।
ਇਹਦੇ ਚ ਲਾਈਨਿੰਗ ਨਹੀਂ ਹੈਗੀ।
ਇਹਦੇ ਚ ਹੈ।
ਲਓ ਜੀ, ਉਹਦੇ ਚ ਇਹ ਇਕੱਲਾ ਹੀ ਇੱਕੋ ਹੀ ਸੂਟ ਆਇਆ ਜਿਹਦੇ ਨਾਲ ਸਾਡੇ ਕੋਲੇ 5 ਮੀਟਰ ਆਇਆ ਨੀਚੇ ਇਨਰ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਸ਼ਰਟ, ਸ਼ਰਟ ਆਹ ਵਾਲਾ, ਤੇ ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਦੁਪੱਟਾ ਉਸੇ ਤਰ੍ਹਾਂ ਹੀ ਹੈਗਾ ਜਿਵੇਂ ਪਹਿਲਾਂ ਦਿਖਾਤਾ ਤੁਹਾਨੂੰ ਮੈਂ। ਆਹ ਲਓ, ਕੰਨੀਆਂ ਦੇ ਉੱਪਰ ਇਹਦਾ ਵਰਕ ਮਿਲੂਗਾ ਔਰ ਵਿੱਚ ਬੂਟੀ ਮਿਲੂਗੀ। ਬਹੁਤ ਸੋਹਣਾ ਜਿਹਾ ਸੂਟ ਹੈਗਾ।
ਲੈਸ ਬਹੁਤ ਸੋਹਣੀ।
ਹਾਂ, ਉਹ 1650 ਦੇ ਵਿੱਚ ਸੀਗਾ। ਇਹਦਾ ਇਨਰ ਬਹੁਤ ਵੱਡਾ ਹੈਗਾ, ਇਹ ਤੁਹਾਨੂੰ 1750 ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੁਹਾਨੂੰ ਲਾਈਨਿੰਗ ਵਗੈਰਾ ਖਰੀਦਣ ਦੀ ਲੋੜ ਨਹੀਂ ਹੈਗੀ। ਸ਼ਰਟ ਦੀ ਲਾਈਨਿੰਗ ਹੈ ਜਿਹੜੀ ਉਹ ਵਿੱਚ ਹੈ। ਸਲਵਾਰ ਤੇ ਲਾਈਨਿੰਗ ਲਾਉਣੀ ਹੈ ਲਾ ਲਿਓ, ਨਹੀਂ ਲਾਉਣੀ ਤਾਂ ਇਦਾਂ ਬਣਾ ਲਿਓ, ਥੋੜੀ ਬਹੁਤੀ ਟਰਾਂਸਪੇਰੈਂਸੀ ਹੋਊਗੀ, ਲਾਉਣੀ ਹੋਈ ਤਾਂ ਕਾਟਨ ਦੀ ਲਾਈਨਿੰਗ ਲੱਗ ਜੂਗੀ। ਲਓ ਜੀ, ਇਹ ਹੈਗਾ ਕੈਮਰਿਕ ਕਾਟਨ ਦੇ ਵਿੱਚ ਸੂਟ ਹੈ। ਇਹ ਚ ਆਪਣੇ ਕੋਲ ਦੋ ਸੂਟ ਬਚੇ ਹੋਏ ਨੇ। ਲਓ, ਕੈਮਰਿਕ ਕਾਟਨ ਦੇ ਵਿੱਚ ਵਰਕ ਵਾਲਾ ਸੂਟ ਹੈ, ਰਸਟ ਕਲਰ ਹੈਗਾ, ਰਸਟ ਔਰੇਂਜ ਜਿਹਾ ਕਲਰ ਹੈ, ਨਾ ਤਾਂ ਪਿਓਰ ਰਸਟ ਹੈ ਨਾ ਪਿਓਰ ਔਰੇਂਜ ਹੈ, ਠੀਕ ਹੈ ਜੀ। ਲਓ, ਇਹ ਵਾਲੀ ਘੇਰੇ ਤੇ ਤੁਹਾਨੂੰ ਬੇਲ ਮਿਲੂਗੀ ਤੇ ਇਹ ਹੈਗੀ ਕਮਰ ਕੋਲੇ ਵਰਕ ਹੋਇਆ ਹੋਇਆ ਇਹਦੇ ਉੱਪਰੋਂ ਗਲਾ ਨਿਕਲ ਜੂਗਾ, ਠੀਕ ਹੈ ਜੀ। ਤੇ ਇਹਦੇ ਬਾਜੂ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ। ਸਲਵਾਰ ਚੈੱਕ ਕਰ ਲੈਂਦੇ ਆ, ਮੈਨੂੰ ਲੱਗਦਾ ਸਲਵਾਰ ਤੇ, ਹਾਂ, ਸਲਵਾਰ ਤੇ ਵੀ ਸੇਮ ਹੀ ਵਰਕ ਮਿਲੂਗਾ ਜੀ ਜਿਹੜਾ ਤੁਹਾਨੂੰ ਬਾਜੂ ਤੇ ਮਿਲਣਾ। ਦੁਪੱਟਾ ਦੇਖ ਲਓ, ਦੁਪੱਟਾ ਮਲ ਕਾਟਨ ਦੇ ਵਿੱਚ ਆਊਗਾ, ਟਾਈ ਐਂਡ ਡਾਈ ਦੇ ਵਿੱਚ ਮਲ ਕਾਟਨ ਦੇ ਵਿੱਚ ਦੁਪੱਟਾ ਆਊਗਾ। ਆ ਲਓ, ਬਹੁਤ ਸੋਹਣੇ ਦੁਪੱਟੇ ਆ। ਲਓ ਜੀ, ਔਰ 2.5 ਮੀਟਰ ਦਾ ਦੁਪੱਟਾ ਤੇ ਪ੍ਰਾਈਸ ਹੈਗੀ ਪਹਿਲਾਂ 1850 ਸੀ, ਅੱਜ ਇਹ ਡਿਸਕਾਊਂਟ ਤੇ 1650 ਹੈ, ਸ਼ਿਪਿੰਗ ਫ੍ਰੀ ਹੋਊਗੀ। ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਤੁਹਾਡੇ ਕੋਲੇ ਡਿਸਕਾਊਂਟ ਦੇ ਵਿੱਚ ਹੀ ਆਊਗਾ ਸੂਟ। ਕਾਟਨ ਦੇ ਵਿੱਚ ਸੂਟ ਹੈ ਜੀ, ਬਹੁਤ ਵਧੀਆ ਕਾਟਨ ਹੈਗੀ ਹੈ। ਲਓ, ਫਰੋਜ਼ੀ ਨਹੀਂ ਹੈਗਾ, ਸੀ ਗ੍ਰੀਨ ਜਿਹਾ ਕਲਰ ਹੈ, ਗ੍ਰੀਨ ਵਾਲੀ ਸਾਈਡ ਨੂੰ ਕਾਫੀ ਸੋਹਣਾ ਸੂਟ ਹੈ। ਲਓ, ਠੀਕ ਹੈ ਜੀ, ਬਾਜੂ ਤੇ ਵੀ ਵਰਕ ਮਿਲੂਗਾ ਔਰ ਸਲਵਾਰ ਤੇ ਵੀ ਮਿਲੂਗਾ ਤੇ ਨਾਲ ਇਹ ਹੈਗਾ ਦੁਪੱਟਾ। ਇਹ ਲਓ ਜੀ, ਇਹ ਦੁਪੱਟਾ। ਲਓ, ਪ੍ਰਾਈਸ ਹੋਊਗੀ ਜੀ 1650, ਸ਼ਿਪਿੰਗ ਫ੍ਰੀ ਹੋਊਗੀ।
ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾਉਣੀ ਆ ਦੋ ਸੂਟ, ਹੈਂਡ ਵਰਕ ਦੇ ਸੂਟ ਨੇ ਔਰ ਬਹੁਤ ਪਿਆਰੇ ਜਿਹੇ ਕਲਰ ਤੇ ਬਹੁਤ ਸੋਹਣਾ ਸਟੱਫ। ਅੱਜ ਕੱਲ੍ਹ ਨਾ ਗਲਾਸ ਕੱਪੜਾ ਚੱਲਿਆ ਹੋਇਆ, glass shimmer, glass tissue, glass organza। ਸੋ ਇਹ ਹੈਗਾ ਗਲਾਸ ਔਰਗੈਂਜ਼ਾ। ਇੰਨਾ ਕੁ ਪਿਆਰਾ ਸਟੱਫ ਤੇ ਇੰਨਾ ਪਿਆਰਾ ਸੂਟ, ਦੇਖਦੇ ਹੀ ਰਹਿ ਜਾਓਗੇ। ਔਰ ਪ੍ਰਾਈਸ ਇਹਦੇ ਅਕੋਰਡਿੰਗਲੀ ਕੁਝ ਵੀ ਨਹੀਂ, ਕਿਉਂਕਿ ਇਹ ਆਪਣੇ ਸੈਂਪਲ ਦੇ ਸੂਟ ਨੇ। ਆਪਾਂ ਸੈਂਪਲ ਦੇ ਸੂਟ ਬਣਾ ਲੈਂਦੇ ਆ ਤਾਂ ਕਿ ਉਹਦੇ ਨਾਲ ਸਾਨੂੰ ਫਿਰ ਆਰਡਰ ਆ ਜਾਂਦੇ ਨੇ। ਤੇ ਸੈਂਪਲ ਦੇ ਸੂਟ ਆ ਜਿਹੜੇ, ਉਹ ਥੋੜੇ ਸਸਤੇ ਹੁੰਦੇ ਨੇ। ਤੇ ਜਦੋਂ ਤੁਸੀਂ ਇਹ ਸਾਡੇ ਤੋਂ ਆਰਡਰ ਤੇ ਬਣਵਾਉਣੇ ਹੋ, ਜੇ ਤਾਂ ਸਟੱਫ ਚੇਂਜ ਕਰ ਸਕਦੇ ਹੋ, ਕੋਈ ਮਰਜ਼ੀ ਸਟੱਫ ਦੇ ਉੱਪਰ ਬਣਵਾ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹਦੇ ਉੱਪਰ ਹੀ ਬਣਵਾਉਣਾ ਹੈ। ਜੇ ਤੁਸੀਂ ਇਹਦੇ ਤੇ ਵੀ ਬਣਾਓਗੇ ਤਾਂ ਵੀ 500-700 ਤੁਸੀਂ ਵਿੱਚ ਮੰਨ ਕੇ ਚੱਲਿਓ ਕਿ ਹੋਰ ਐਡ ਹੋ ਜਾਊਗਾ। ਤੇ ਅਗਰ ਤੁਸੀਂ ਇਹ ਸੂਟ ਇਦਾਂ ਹੀ ਲੈਂਦੇ ਹੋ ਤਾਂ ਅੱਜ ਤੁਹਾਨੂੰ 2950 ਦੇ ਵਿੱਚ ਸੂਟ ਮਿਲ ਰਿਹਾ। ਸੂਟ ਬਹੁਤ ਜ਼ਿਆਦਾ ਸੋਹਣਾ, ਸਾਰਾ ਹੈਂਡ ਵਰਕ ਦਾ। ਨੇੜੇ ਕਰਕੇ ਦਿਖਾਈ। ਲਓ ਜੀ, ਨੈਕ ਤੁਸੀਂ ਦੇਖੋ ਇਹਦਾ ਕਿੰਨੀ ਸਫਾਈ ਨਾਲ ਵਰਕ ਹੋਇਆ ਹੋਇਆ, ਐਨ ਸਿਰਾ ਵਰਕ, ਮੋਤੀ ਵਰਕ ਤੇ ਜਿਹੜਾ ਆਹ ਕੀ ਕਹਿੰਦੇ ਹੁੰਦੇ ਨੇ, ਦਬਕਾ ਵਰਕ, ਸਭ ਕੁਝ ਇਹਦੇ ਵਿੱਚ ਯੂਜ਼ ਕੀਤਾ ਹੋਇਆ। ਬੜਾ ਹੀ ਪਿਆਰਾ ਜਿਹਾ ਸੂਟ ਹੈਗਾ। ਸਾਰੇ ਤੇ ਤੁਹਾਨੂੰ ਇਦਾਂ ਬੂਟੀ ਮਿਲ ਰਹੀ ਆ ਔਰ ਨੈਕ ਦੇ ਉੱਪਰ ਮਾੜਾ ਜਿਹਾ ਵਰਕ ਨਹੀਂ ਹੈਗਾ, ਕਾਫੀ ਸਾਰਾ ਵਰਕ ਹੋਇਆ ਹੋਇਆ। ਤੇ ਆਹ ਲਓ, ਸਾਰੇ ਦੇ ਉੱਪਰ ਤੁਹਾਨੂੰ ਇਦਾਂ ਬੂਟੀ ਮਿਲੂਗੀ। ਮੋਤੀ ਵਰਕ ਦੇਖੋ ਤੁਸੀਂ, ਸਾਰੇ ਤੇ ਮੋਤੀ ਵਰਕ ਹੋਇਆ ਹੋਇਆ, ਕਿੰਨਾ ਮੋਤੀ ਵਰਕ ਹੋਇਆ ਹੋਇਆ ਇਹਦੇ ਤੇ। ਬਹੁਤ ਪਿਆਰਾ ਜਿਹਾ ਸੂਟ ਹੈ। ਔਰ ਇਹ ਹੈਗੀ ਜੀ ਇਹਦੀ ਬਾਜੂ, ਇਹ ਬਾਜੂ ਦਾ ਵਰਕ ਮਿਲੂਗਾ, ਠੀਕ ਹੈ। ਤਿੰਨ ਬੂਟੀਆਂ ਤੇ ਔਰ ਇੱਕ ਲਾਈਨ ਹੈ ਜਿਹੜੀ ਉਹ ਤੁਸੀਂ ਪਾਈਪਿੰਗ ਵਗੈਰਾ ਗੋਲਡਨ ਦਿਓ, ਇੱਥੇ ਲੇਸ ਵਗੈਰਾ ਲਾਓ, ਇੰਨਾ ਕੁ ਪਿਆਰਾ ਸੂਟ ਬਣ ਕੇ ਰੈਡੀ ਹੋਣਾ। ਔਰ ਕਲਰ ਤਾਂ ਬਸ ਪੁੱਛੋ ਹੀ ਨਾ, ਇੰਨਾ ਸੋਹਣਾ ਹੈ। ਸਹੀ ਆ ਰਿਹਾ ਹੋਣਾ ਕਲਰ ਮੈਨੂੰ ਲੱਗਦਾ ਲਗਭਗ।
ਠੀਕ ਹੈ।
ਪਤਾ ਨਹੀਂ ਕੀ ਗਾਜਰੀ ਪਿੰਕ ਜਿਹਾ, ਬੜਾ ਸੋਹਣਾ ਸੂਟ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਤੇ ਇਹ ਤੁਹਾਨੂੰ ਮਿਲੂਗਾ 2950 ਦੇ ਵਿੱਚ ਹੈਂਡ ਵਰਕ ਦੇ ਨਾਲ। ਬੜਾ ਹੀ ਸੋਹਣਾ ਸਟੱਫ, ਸਟੱਫ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਕੋਈ ਕਮੀ ਨਹੀਂ ਹੈ, ਵਰਕ ਦੇ ਵਿੱਚ ਸਫਾਈ ਦੀ ਕੋਈ ਕਮੀ ਨਹੀਂ ਹੈ, ਠੀਕ ਹੈ ਜੀ। 2950 ਦੇ ਵਿੱਚ ਅਗਲਾ ਸੂਟ ਹੈ ਜਿਹੜਾ, ਉਹ ਦੇਖੋ ਤੁਸੀਂ, ਸੇਮ ਹੀ ਸੂਟ ਹੈ, ਕਲਰ ਫਰਕ ਹੈ। ਕਲਰ ਹੈਗਾ ਗੋਲਡਨ ਕਲਰ। ਆ ਲਓ, ਹਰੇਕ ਹੀ ਕਲਰ ਆਪਦੇ ਆਪ 'ਚ ਬਹੁਤ ਸੋਹਣਾ ਲੱਗਦਾ ਹੈ। ਦੋਨੋਂ ਸੂਟ ਆ ਜਿਹੜੇ ਸੈਂਪਲ ਦੇ ਸੂਟ ਨੇ ਔਰ ਬਹੁਤ ਸੋਹਣੇ ਸੂਟ ਨੇ, ਵਰਕ ਹੀ ਬਹੁਤ ਜ਼ਿਆਦਾ ਪਿਆਰਾ ਹੋਇਆ ਹੋਇਆ। ਨੇੜੇ ਕਰਕੇ ਵੀ ਇਹ ਵੀ ਦਿਖਾ ਦਿਓ। ਮੈਂ ਸਟੱਫ ਨਾ ਤੁਹਾਨੂੰ ਇਦਾਂ ਕਰਕੇ ਦਿਖਾਉਣੀ ਹੈ, ਤੁਸੀਂ ਦੇਖੋ, ਸਟੱਫ ਦੀ ਫੀਲ ਲਓ, ਇੰਨੀ ਸੋਹਣੀ ਫੀਲ ਆਉਂਦੀ ਹੈ ਸਟੱਫ ਦੀ, ਬਹੁਤ ਜ਼ਿਆਦਾ। ਤੇ ਲਓ, ਗਲਾਸ ਔਰਗੈਂਜ਼ਾ ਦੇ ਵਿੱਚ ਇਹ ਵਾਲਾ ਸੂਟ ਆਊਗਾ ਔਰ ਉਦਾਂ ਹੀ ਬਾਜੂ ਮਿਲੂਗੀ, ਜਿਸ ਤਰ੍ਹਾਂ ਪਹਿਲਾਂ ਦੇਖ ਲਈ ਉਦਾਂ ਹੀ ਤੁਹਾਨੂੰ ਫਰੰਟ ਮਿਲੂਗਾ। ਬਹੁਤ ਪਿਆਰਾ ਜਿਹਾ ਸੂਟ, ਫੁੱਲ ਹੈਂਡ ਵਰਕ ਦਾ ਸੂਟ, 2950 ਦੇ ਵਿੱਚ, ਠੀਕ ਹੋ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।